rahul ghandhi ਨੇ ਮੇਰੇ ਕੰਨ 'ਚ ਪਹਿਲਾਂ ਦੱਸਿਆ ਸੀ, ਸਾਡਾ ਪੰਦਰਾਂ ਲੱਖ ਕਿੱਥੇ ਆ? ਜਿਹੜਾ ਕਾਲਾ ਧਨ ਸੀ ਤੁਸੀਂ ਵਾਪਸ ਲੈ ਕੇ ਆਉਣਾ ਸੀ, ਉਹ ਕਿੱਥੇ ਆ? ਸਵਾਲ ਇਹ ਹੈ ਕਿ ਨੌਕਰੀਆਂ ਕਿੱਥੇ ਆ ਜੀ? ਸਵਾਲ ਇਹ ਵੀ ਹੈ, ਤੁਸੀਂ ਕਦੀ ਅਮਰੀਕਾ ਚਲੇ ਜਾਂਦੇ ਆ, ਤੁਸੀਂ ਕਦੇ ਕਿਸੇ ਕੰਟਰੀ ਚਲੇ ਜਾਂਦੇ, ਪੰਜਾਬ ਕਦੋਂ ਆਉਂਗੇ? ਬਹੁਤ ਸਾਰੇ ਸਵਾਲ ਨੇ, ਜਵਾਬ ਦਿਓ।
ਇਹਨਾਂ ਲਈ ਸਭ ਤੋਂ ਪਹਿਲਾਂ ਯੋਗਦਾਨ ਚਾਹੀਦਾ ਪੂਰੀ ਸਾਡੀ ਕੰਟਰੀ ਦਾ।
rahul ghandhi ਜੀ, ਜੇ ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਂਦੇ ਹੋ ਤਾਂ ਕੀ ਚੇਂਜਸ ਲੈ ਕੇ ਆਉਂਗੇ?
ਮੈਂ ਸਰ ਜਿਹੜਾ ਉਹ ਆ ਅਗਨੀਵੀਰ, ਯੈਸ ਸਰ, ਜਿਹੜਾ ਅਗਨੀਵੀਰ ਆ ਮੈਂ ਉਹਨੂੰ ਰੋਕੂੰਗਾ ਪਹਿਲਾਂ, ਜਿਹੜੀ ਬਾਰਡਰ 'ਤੇ ਫੋਰਸਿਸ ਆ ਉਹਨੂੰ ਉਹਨੂੰ ਇਨਕਰੀਜ਼ ਕਰੂੰਗਾ।
ਫੜ ਲਓ ਮਾਈਕ, ਫੜ ਲਓ, ਕੋਈ ਗੱਲ ਨਹੀਂ। ਹੂੰ ਉਹਦਾ ਨੁਕਸਾਨ ਕੀ? ਅਗਨੀਵੀਰ ਦਾ ਨੁਕਸਾਨ ਕੀ ਹੈ?
ਸਰ, ਅਗਨੀਵੀਰ ਦਾ ਨੁਕਸਾਨ ਇਹ ਆ ਕਿ ਜਿੱਦਾਂ ਮਤਲਬ ਫੌਜੀ ਆ, ਜੇ ਫਿਰ ਉਹਨਾਂ ਨੂੰ ਮਤਲਬ ਰਿਟਾਇਰ ਚਾਰ ਸਾਲਾਂ ਬਾਅਦ ਕਰ ਦਿੰਦੇ, ਫਿਰ ਉਹਨਾਂ ਨੂੰ ਸਰ ਪੈਨਸ਼ਨ ਇੱਦਾਂ ਕੁਛ ਵੀ ਨਹੀਂ ਦਿੰਦੇ।
ਹੂੰ ਹੂੰ
ਤਾਂ ਮੈਂ ਚਾਹੁੰਦਾ ਕਿ ਨਾ ਜਿੱਦਾਂ ਚਾਰ ਸਾਲਾਂ ਤੱਕ ਨਾ ਰਿਟਾਇਰ ਕਰਨ, ਜਿੱਦਾਂ ਪਹਿਲਾਂ ਸੀਗਾ ਉੱਦਾਂ ਹੀ ਚੱਲਣ ਫਿਰ।
ਹੂੰ ਤੇ ਪਹਿਲਗਾਮ 'ਚ ਅਟੈਕ ਹੋ ਗਿਆ, ਫੋਰਸਿਸ ਕਿੱਥੇ ਸੀਗੀਆਂ?
ਹਾਂਜੀ। ਫੋਰਸਿਸ ਜ਼ਰੂਰ ਹੋਊਗਾ, ਜਿੱਦਾਂ ਕਿ ਅਸੀਂ ਹੁਣ ਦੇਖ ਰਹੇ ਹਾਂ ਕਿ narinder modi ਆਪਣੇ ਇੰਟਰਵਿਊ ਦੇਈ ਜਾ ਰਹੇ ਆ, ਉਹ ਕੁਛ ਨਾ ਕੁਛ ਅਫਗਾਨਿਸਤਾਨ ਨਾਲ ਮਿਲ ਕੇ ਕਰੂਗਾ।
narinder modi ਤੁਸੀਂ ਆ, ਇਸ ਟਾਈਮ narinder modi ਤੁਸੀਂ ਆ, ਦੱਸੋ।
ਹਾਂਜੀ। ਹਾਂਜੀ ਹਾਂਜੀ ਇਹ ਜਿੱਦਾਂ ਅਫਗਾਨਿਸਤਾਨ ਨਾਲ ਹੁਣ ਚੱਲ ਰਹੀ ਆ ਸਾਡੀ ਰਿਲੇਸ਼ਨ ਚੱਲ ਰਹੀ, ਵਧੀਆ ਰਿਲੇਸ਼ਨ ਆ, ਅਸੀਂ ਉਹਨਾਂ ਨੂੰ ਹੁਣ ਕੁਛ ਆਪਣਾ ਦੇਵਾਂਗੇ, ਜਿੱਦਾਂ ਮਤਲਬ ਪ੍ਰੋਪਰ ਉਹਨਾਂ ਨੂੰ ਵੈਪਨ ਪ੍ਰੋਵਾਈਡ ਕਰਕੇ ਪਾਕਿਸਤਾਨ ਦੇ ਅਗੇਂਸਟ ਜ਼ਰੂਰ ਐਕਸ਼ਨ ਲਵਾਂਗੇ।
ਹੂੰ ਜੇ ਜੇ ਇੱਕ ਦਿਨ ਲਈ ਤੁਹਾਨੂੰ ਪ੍ਰਾਈਮ ਮਿਨਿਸਟਰ ਸੱਚੀਓ ਬਣਾ ਦਿੱਤਾ ਜਾਵੇ, ਫਿਰ ਕੀ ਕਰੋਗੇ?
ਪਹਿਲਾਂ ਸਭ ਨਾਲੋਂ ਮੈਂ ਆਪਣੇ ਯੂਥ ਆ ਜਿਹੜੀ, ਉਹਨਾਂ ਨੂੰ ਜੋਬਸ ਦਊਂਗਾ, ਸਭ ਨਾਲੋਂ ਪਹਿਲਾਂ ਮੇਰਾ ਜਿਹੜਾ ਸਟੈਪ ਹੋਊਗਾ।
ਹੂੰ
ਸੈਕਿੰਡਲੀ ਮੈਂ ਫੋਰਸਿਸ ਦਾ ਕਰੂੰਗਾ ਬਾਰਡਰ ਦੇ ਉੱਤੇ, ਜਿਹੜੀਆਂ ਕਿ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਅੱਜ ਹੋ ਰਿਹਾ ਹੈ ਸਾਡੇ ਦੇਸ਼ ਦੇ ਵਿੱਚ, ਉਹਨਾਂ ਨੂੰ ਇੰਪਰੂਵ ਕਰਨਾ ਚਾਹੂੰਗਾ ਸਭ ਨੂੰ।
ਸਤਿ ਸ਼੍ਰੀ ਅਕਾਲ ਜੀ, PB ਬੱਤੀ nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਸਕਾਲਰ ਪਬਲਿਕ ਸਕੂਲ ਵਿਖੇ ਮੌਜੂਦ ਹਾਂ ਔਰ ਅੱਜ ਦਾ ਦਿਨ ਸਕਾਲਰ ਪਬਲਿਕ ਸਕੂਲ ਲਈ ਬਹੁਤ ਖਾਸ ਹੈ, ਕਿਉਂਕਿ ਇੱਥੇ ਦੇਸ਼ ਦੇ ਦੋ ਵੱਡੇ ਲੀਡਰ ਮੌਜੂਦ ਨੇ। ਸਾਡੇ ਨਾਲ ਨੇ ਨੰਨੇ ਮੋਦੀ ਜੀ, narinder modi ਜੀ, ਭਾਰਤ ਦੇ ਪ੍ਰਾਈਮ ਮਿਨਿਸਟਰ, ਤੇ ਨਾਲ ਨੇ ਐਲਓਪੀ rahul ghandhi ਜੀ। ਮੋਦੀ ਸਾਹਿਬ ਬਾਰੇ ਕਿਹਾ ਜਾਂਦਾ ਕਿ ਬਹੁਤ ਡਿਟਰਮਾਈਂਡ ਰਹਿੰਦੇ ਨੇ, ਡਿਟਰਮੀਨੇਸ਼ਨ ਬਹੁਤ ਹੈ, ਦ੍ਰਿੜਤਾ ਬਹੁਤ ਹੈ ਤੇ ਨਾਲ ਦੀ ਨਾਲ ਵਿਜ਼ਨਰੀ ਬਹੁਤ ਨੇ। ਉਸੇ ਗੱਲ ਉਸੇ ਤਰ੍ਹਾਂ ਗੱਲ ਕਰੀਏ rahul ghandhi ਜੀ ਉਹਨਾਂ ਦੀ, ਤਾਂ ਕਿਹਾ ਜਾਂਦਾ ਵੌਇਸ ਆਫ ਯੂਥ ਨੇ ਔਰ ਸਟਰੋਂਗਰ ਇੰਡੀਆ ਦੀ ਗੱਲ ਕਰਦੇ ਆ। ਇਹਨਾਂ ਨੇ ਅੱਜ ਇੱਥੇ ਇੱਕ mock parliament, ਉਹਦੇ ਤੇ ਵੀ ਪ੍ਰੈਜੈਂਟੇਸ਼ਨ ਦਿੱਤੀ ਹੈ, ਲੇਕਿਨ ਹਾਲ ਦੀ ਘੜੀ ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਆ, ਜਾਣਾਂਗੇ ਕਿ ਕਿੰਨੀ ਪ੍ਰਿਪਰੇਸ਼ਨ ਕੀਤੀ, ਕਿੰਨੀ ਮਿਹਨਤ ਕੀਤੀ ਹੈ, ਕਿਉਂਕਿ ਡੇਢ ਦੋ ਘੰਟਾ parliament ਚੱਲੀ ਹੈ, ਔਰ ਇਹਨਾਂ ਦੇ ਮਨ ਦੇ ਅੰਦਰੋਂ ਕੀ ਫੀਲਿੰਗਸ ਉਮੜੀਆਂ, ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਪਹਿਲਾਂ ਇਹਨਾਂ ਦੇ ਅਸਲੀ ਨਾਮ ਵੀ ਪੁੱਛਾਂਗੇ ਜੋ ਬਹੁਤ ਇੰਟਰਸਟਿੰਗ ਨੇ, ਤੇ ਉਸ ਤੋਂ ਬਾਅਦ ਕੁਝ ਹਾਸੇ ਭਰਪੂਰ ਗੱਲਾਂ ਕਰਾਂਗੇ, ਕੁਝ ਮੌਜ ਮਸਤੀ ਕਰਾਂਗੇ ਤੇ ਬਾਕੀ ਸੋਚ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਸੋਚ ਕੀ ਹੈ ਭਾਰਤ ਦੇਸ਼ ਨੂੰ ਲੈ ਕੇ, ਪੰਜਾਬ ਨੂੰ ਲੈ ਕੇ। ਮੋਦੀ ਸਾਹਿਬ, ਬਹੁਤ ਨਿੱਘਾ ਸਵਾਗਤ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਆਫਟਰਨੂਨ।
ਤੁਸੀਂ ਪੰਜਾਬੀ ਬੋਲਦੇ ਹੋ?
ਹਾਂਜੀ ਹਾਂਜੀ ਮੈਂ ਅੱਜ ਬਹੁਤ ਹੀ ਐਕਸਾਈਟਿਡ ਮਹਿਸੂਸ ਕਰ ਰਿਹਾ ਜਿਹੜਾ ਸਾਨੂੰ ਸਕਾਲਰ ਪਬਲਿਕ ਸਕੂਲ ਨੂੰ ਮੈਂ thank you ਸਭ ਤੋਂ ਪਹਿਲਾਂ ਕਹਿਣਾ ਚਾਹੂੰਗਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ।
ਅੱਛਾ।
ਅੱਜ ਮੈਂ ਬਹੁਤ ਰਿਸਪੋਂਸੀਬਲ ਪਰਸਨ ਦਾ ਰੋਲ ਪਲੇ ਕੀਤਾ ਹੈ ਸਾਡੇ ਭਾਰਤ ਦੇ ਪ੍ਰਾਈਮ ਮਿਨਿਸਟਰ narinder modi ਜੀ ਦਾ। ਅੱਜ ਮੈਨੂੰ ਬਹੁਤ ਹੀ ਖੁਸ਼ੀ ਹੋਈ ਹੈ ਕਿ ਸਾਡੇ ਪ੍ਰਿੰਸੀਪਲ ਮੈਮ ਨੇ, ਐਮ ਡੀ ਸਰ ਨੇ ਮੈਨੂੰ ਇਹ ਮੌਕਾ ਦਿੱਤਾ ਸਟੇਜ 'ਤੇ ਮੈਨੂੰ ਪਰਫੋਰਮੈਂਸ ਦੇਣ ਦਾ। ਸਾਡੇ ਟੀਚਰਸ ਨੇ ਮੈਨੂੰ ਕਾਫੀ ਪ੍ਰੈਕਟਿਸ ਕਰਵਾਈ ਸੀਗੀ, ਉਹਨਾਂ ਦਾ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਵਾ ਮੇਰੀ ਇਸ ਪਰਫੋਰਮੈਂਸ ਬਾਰੇ। ਅਤੇ ਐਟ ਲਾਸਟ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਅੱਜ ਮੈਂ mixture of pressure, pride and even the proud the feeling ਨੂੰ ਮੈਂ ਮਹਿਸੂਸ ਕਰ ਰਿਹਾ ਵਾ।
ਤੁਹਾਡਾ ਅਸਲੀ ਨਾਮ ਕੀ ਹੈ?
ਮੇਰਾ ਅਸਲੀ ਨਾਮ ਰਾਹੁਲ ਬਹਿਲ ਹੈ।
ਅੱਛਾ, ਮਤਲਬ narinder modi ਜੀ ਦਾ ਅਸਲੀ ਨਾਮ ਰਾਹੁਲ ਬਹਿਲ ਹੈ।
ਰਾਹੁਲ।
ਨੰਨੇ narinder modi ਜੀ ਦਾ ਅਸਲੀ ਨਾਮ ਰਾਹੁਲ ਬਹਿਲ ਹੈ। ਹੁਣ ਆਪਾਂ rahul ghandhi ਜੀ ਨਾਲ ਗੱਲ ਕਰ ਲਈਏ। ਰਾਹੁਲ ਜੀ ਆਓ ਅੱਗੇ। ਰਾਹੁਲ ਜੀ ਵੈਸੇ ਭਾਰਤ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਔਰ ਇੱਥੇ ਅੱਜ ਕਿੰਨੀ ਪ੍ਰਿਪਰੇਸ਼ਨ ਤੋਂ ਬਾਅਦ ਪਹੁੰਚਿਆ। ਮੈਂ ਇਹਨਾਂ ਤੋਂ ਪਹਿਲਾਂ ਇਹਨਾਂ ਦਾ ਅਸਲੀ ਨਾਮ ਪੁੱਛਦਾ, ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕਿ ਅਸਲੀ ਨਾਮ ਕੀ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਮਨਵਿੰਦਰਦੀਪ ਸਿੰਘ।
ਠੀਕ ਹੈ। ਤੇ ਮਨਵਿੰਦਰ, ਕਿੰਨੀ ਪ੍ਰਿਪਰੇਸ਼ਨ ਕਰਨੀ ਪਈ?
ਹਾਂਜੀ, ਇਹ ਇਹਦੇ ਲਈ ਸਾਨੂੰ ਪੰਦਰਾਂ ਤੋਂ ਵੀਹ ਦਿਨ ਲੱਗ ਗਏ ਪ੍ਰਪਰੇਸ਼ਨ ਕਰਨ ਨੂੰ, ਕਿਉਂਕਿ ਰੋਲ 'ਚ ਆਉਣਾ ਸੀਗਾ ਐਨ। ਹਾਂਜੀ।
ਆਫਟਰ ਸਕੂਲ ਵੀ ਤਿਆਰੀ ਕਰਦੇ ਸੀ?
ਹਾਂਜੀ, ਆਫਟਰ ਸਕੂਲ ਵੀ ਬਹੁਤ ਤਿਆਰੀ ਕੀਤੀ ਅਸੀਂ ਫਿਰ।
ਹੂੰ ਫਿਰ ਅੱਜ ਮੋਦੀ ਸਾਹਿਬ ਤੋਂ ਕੀ ਕੀ ਸਵਾਲ ਲਏ?
ਬਹੁਤ ਮਤਲਬ ਬਹੁਤ ਵਧੀਆ ਸੀਗਾ, ਫੀਲਿੰਗ ਵਧੀਆ ਆਈ ਮਤਲਬ ਸਾਨੂੰ ਅੱਗੇ।
ਫੀਲਿੰਗ ਤੇ ਸਵਾਲ ਕੀ ਕੀ ਲਏ?
ਸਵਾਲ ਇਹ ਕਿ ਕਿੱਦਾਂ ਮਤਲਬ ਦੇਸ਼ ਨੂੰ ਕੰਟਰੋਲ ਕਰਦੇ ਆ।
ਹੂੰ ਅੱਛਾ, rahul ghandhi ਬਾਰੇ ਕਿੰਨਾ ਕੁ ਜਾਣਿਆ, ਕੀ ਸਮਝਿਆ rahul ghandhi ਬਾਰੇ?
ਕਿ ਬਹੁਤ ਵਧੀਆ ਇਨਸਾਨ ਆ ਇਹ, ਕਿੱਦਾਂ ਪੂਰੇ ਮਤਲਬ parliament ਨੂੰ ਕੰਟਰੋਲ ਕਰਦੇ ਇੱਦਾਂ।
ਹੂੰ ਹੂੰ ਆਪਾਂ ਇੱਕ ਇੱਕ ਮਿਨੀ ਡਿਬੇਟ ਹੀ ਕਰ ਲੈਣੀ ਹੈ। ਇਹ rahul ghandhi ਸਾਹਿਬ ਦੀ ਤਾਰੀਫ ਕਰ ਰਹੇ ਆ, ਤੁਸੀਂ ਮੋਦੀ ਸਾਹਿਬ ਦਾ ਜੋ ਵਿਜ਼ਨ ਹੈ, ਜੋ ਕਾਂਗਰਸ ਬਾਰੇ ਸੋਚਦੇ, ਤੁਸੀਂ ਨਾਲ ਦੀ ਨਾਲ ਉਹ ਬੋਲੀ ਜਾਣਾ। rahul ghandhi ਬਾਰੇ ਤੁਸੀਂ ਕੀ ਸਮਝਿਆ ਜੀ?
ਬਹੁਤ ਵਧੀਆ ਇਨਸਾਨ ਆ ਹੈ।
ਹੂੰ ਵਧੀਆ ਇਨਸਾਨ ਨੇ।
ਹਾਂਜੀ। ਹੋਰ parliament ਨੂੰ ਬੜੇ ਵਧੀਆ ਤਰੀਕੇ ਨਾਲ ਕਰਦੇ।
ਠੀਕ ਹੈ।
ਹਾਂਜੀ, ਇੱਕ ਵਧੀਆ।
ਇਹਨਾਂ ਤੋਂ ਸਵਾਲ ਕੀ ਕੀ ਲੈਣੇ rahul ghandhi ਨੇ?
ਮੈਂ ਸਵਾਲ ਜੀ ਲੈਣੇ ਕਿ ਕਿੱਦਾਂ ਇਹ ਕੰਟਰੋਲ ਕਰਦੇ ਆ ਪੂਰੇ ਮਤਲਬ।
ਮੈਂ ਸਵਾਲ ਲੈ ਲੈਣਾ। rahul ghandhi ਨੇ ਮੇਰੇ ਕੰਨ 'ਚ ਪਹਿਲਾਂ ਦੱਸਿਆ ਸੀ, ਸਾਡਾ ਪੰਦਰਾਂ ਲੱਖ ਕਿੱਥੇ ਆ, ਜਿਹੜਾ ਕਾਲਾ ਧਨ ਸੀ ਤੁਸੀਂ ਵਾਪਸ ਲੈ ਕੇ ਆਉਣਾ ਸੀ ਉਹ ਕਿੱਥੇ ਆ। ਸਵਾਲ ਇਹ ਆ ਕਿ ਨੌਕਰੀਆਂ ਕਿੱਥੇ ਆ ਜੀ। ਸਵਾਲ ਇਹ ਵੀ ਆ, ਤੁਸੀਂ ਕਦੀ ਅਮਰੀਕਾ ਚਲੇ ਜਾਂਦੇ ਆ, ਤੁਸੀਂ ਕਦੇ ਕਿਸੇ ਕੰਟਰੀ ਚਲੇ ਜਾਂਦੇ, ਪੰਜਾਬ ਕਦੋਂ ਆਉਂਗੇ? ਬਹੁਤ ਸਾਰੇ ਸਵਾਲ ਨੇ, ਜਵਾਬ ਦਿਓ।
ਇਹਨਾਂ ਲਈ ਸਭ ਤੋਂ ਪਹਿਲਾਂ ਯੋਗਦਾਨ ਚਾਹੀਦਾ ਪੂਰੀ ਸਾਡੀ ਕੰਟਰੀ ਦਾ, ਪੂਰੇ ਭਾਰਤ ਦਾ। ਜਿਹੜਾ ਪੰਦਰਾਂ ਲੱਖ ਆ ਉਹ ਕਿਤੇ ਨਹੀਂ ਗਿਆ, ਉਹ ਸਭ ਸਰਕਾਰ ਦੇ ਕੋਲ ਵਾ।
ਉਹ ਕਿੱਥੇ ਆ ਉਹ?
ਉਹ ਜ਼ਰੂਰ ਆਉਣ ਵਾਲੇ ਟਾਈਮ ਤੁਹਾਨੂੰ ਦਿਖੂਗਾ। ਨੌਕਰੀਆਂ ਜ਼ਰੂਰ ਕੱਢਾਂਗੇ ਅਸੀਂ, ਜ਼ਰੂਰ ਇਹ ਕੰਮ ਕਰਾਂਗੇ।
ਇਹ ਤਾਂ ਸਿਆਸੀ ਜੁਮਲਾ ਹੋ ਗਿਆ ਨਾ,
ਨਹੀਂ ਨਹੀਂ, ਅਮਰੀਕਾ 'ਚ ਅਸੀਂ ਤਾਂ ਜਾਈਦਾ, ਉੱਥੇ ਲੋਕ ਬਹੁਤ ਕੋਆਪਰੇਟਿਵ ਆ। ਪੰਜਾਬ 'ਚ ਲੋਕ ਕੋਆਪਰੇਟ ਨਹੀਂ ਕਰਦੇ ਸਾਡੇ ਨਾਲ ਪ੍ਰੋਪਰ। ਜਦ ਸਾਰਾ ਭਾਰਤ ਸਾਡੇ ਨਾਲ ਹੋਊਗਾ ਤਾਂ ਅਸੀਂ ਜ਼ਰੂਰ ਆਵਾਂਗੇ। ਅਸੀਂ ਭਾਰਤ ਨੂੰ ਵੀ ਇੱਕ ਆਉਣ ਵਾਲੇ ਭਵਿੱਖ ਜਿਹੜਾ ਜਿਹੜਾ ਭਾਰਤ ਆ ਉਹਨੂੰ ਬਹੁਤ ਵਧੀਆ ਬਣਾਵਾਂਗੇ, ਅਮਰੀਕਾ ਵਾਂਗ ਬਣਾਵਾਂਗੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਭਾਰਤ ਹਲੇ ਜੁੜਿਆ ਨਹੀਂ,
ਭਾਰਤ ਦੇ ਵਿੱਚ ਜਿੱਦਾਂ ਅਸੀਂ ਦੇਖ ਰਹੇ ਹਾਂ, ਜਿੱਦਾਂ ਕਿਸਾਨ ਅੰਦੋਲਨ ਆਈ ਜਾ ਰਿਹਾ ਆ, ਵਿੱਚ ਹੁਣ ਸਾਡੇ ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋ ਗਿਆ, ਇਹਨਾਂ ਸਾਡੇ ਜਿਹੜੀ ਪੰਜਾਬ ਦੇ ਵਿੱਚ ਬਹੁਤ ਡਿਸਟਰਬੈਂਸ।
ਤੇ ਫਿਰ ਉਹ ਕੰਮ rahul ghandhi ਕਰ ਰਹੇ ਨਾ ਭਾਰਤ ਜੋੜਨ ਦਾ। ਜੋੜੋਗੇ ਨਾ ਭਾਰਤ ਤੁਸੀਂ?
ਨਹੀਂ, ਵੈਸੇ rahul ghandhi ਜੀ ਤਾਂ ਤੁਹਾਨੂੰ parliament ਵਿੱਚ ਥੋੜ੍ਹੇ ਉਸ ਹਿਸਾਬ ਦੇ ਸਵਾਲ ਪੁੱਛਦੇ, ਕਨਸਟੀਟਿਊਸ਼ਨ ਬਾਰੇ ਗੱਲਾਂ ਕਰਦੇ, ਜਦ ਕਿ ਇਹਨਾਂ ਨੂੰ ਕਨਸਟੀਟਿਊਸ਼ਨ ਦਾ ਇਹ ਵੀ ਨਹੀਂ ਦੱਸ ਸਕਦੇ ਕਨਸਟੀਟਿਊਸ਼ਨ ਪੰਨੇ ਕਿੰਨੇ।
ਅੱਛਾ, rahul ghandhi ਦਾ ਵੀ ਸਵਾਲ ਪੁੱਛਦੇ ਆ, ਪਹਿਲਗਾਮ 'ਚ ਅਟੈਕ ਹੋ ਗਿਆ, ਫੋਰਸਿਸ ਕਿੱਥੇ ਸੀਗੀਆਂ?
ਹਾਂਜੀ। ਫੋਰਸਿਸ ਜ਼ਰੂਰ ਆਊਗਾ। ਜਿੱਦਾਂ ਕਿ ਅਸੀਂ ਹੁਣ ਦੇਖ ਰਹੇ ਹਾਂ ਕਿ narinder modi ਆਪਣੇ ਇੰਟਰਵਿਊ ਦੇਈ ਜਾ ਰਹੇ ਆ, ਉਹ ਕੁਛ ਨਾ ਕੁਛ ਅਫਗਾਨਿਸਤਾਨ ਨਾਲ ਮਿਲ ਕੇ ਕਰੂਗਾ।
narinder modi ਤੁਸੀਂ ਆ ਇਸ ਟਾਈਮ, narinder modi ਤੁਸੀਂ ਆ, ਦੱਸੋ।
ਹਾਂਜੀ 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 ਇਹ ਜਿੱਦਾਂ ਅਫਗਾਨਿਸਤਾਨ ਨਾਲ ਹੁਣ ਚੱਲ ਰਹੀ ਆ ਸਾਡੀ ਰਿਲੇਸ਼ਨ ਚੱਲ ਰਹੀ, ਵਧੀਆ ਰਿਲੇਸ਼ਨ ਆ।
ਹੂੰ
ਅਸੀਂ ਉਹਨਾਂ ਨੂੰ ਹੁਣ ਕੁਛ ਆਪਣਾ ਦੇਵਾਂਗੇ, ਜਿੱਦਾਂ ਮਤਲਬ ਪ੍ਰੋਪਰ ਉਹਨਾਂ ਨੂੰ ਵੈਪਨ ਪ੍ਰੋਵਾਈਡ ਕਰਕੇ ਪਾਕਿਸਤਾਨ ਦੇ ਅਗੇਂਸਟ ਜ਼ਰੂਰ ਐਕਸ਼ਨ ਲਵਾਂਗੇ।
ਅੱਛਾ, ਤੁਹਾਡਾ rahul ghandhi ਜੀ ਬਾਰੇ ਕੀ ਵਿਚਾਰ ਆ? ਕਿੰਨੇ ਕੁ ਐਕਟਿਵ ਲੀਡਰ ਮੰਨਦੇ ਹੋ ਇਹਨਾਂ ਨੂੰ?
ਮੈਂ ਇਹਨਾਂ ਨੂੰ ਐਕਟਿਵ ਲੀਡਰ ਤਾਂ ਮੰਨਦਾ ਹਾਂ, ਕਿਉਂਕਿ ਇਹ ਬਹੁਤ ਹੀ ਪੜ੍ਹੇ ਲਿਖੇ ਇਨਸਾਨ ਆ parliament ਦੇ ਵਿੱਚ।
ਹੂੰ
ਮੈਂ ਇਹ ਨਹੀਂ ਕਹਿੰਦਾ ਇਹ ਵਧੀਆ ਨਹੀਂ ਹੈ, ਪਰ ਕੁਛ ਉਸ ਥਾਵਾਂ 'ਤੇ ਇਹਨਾਂ ਦੇ ਕੁਐਸਚਨਿੰਗ ਥੋੜ੍ਹੀ ਇੱਦਾਂ ਹੋ ਜਾਂਦੀ, ਡਿਬੇਟ ਕੁਛ ਉਸ ਥਾਂ 'ਤੇ ਉੱਦਾਂ ਹੋ ਜਾਂਦੀ ਹੈ।
ਪਰ ਜੇ ਤੁਸੀਂ ਇੰਨੀ ਗੱਲ ਕਹਿ ਦੋ ਨਾ, ਪੜ੍ਹੇ ਲਿਖੇ ਇਨਸਾਨ ਨੇ, ਬਹੁਤ ਵਿਜ਼ਨਰੀ ਨੇ, ਅਗਲੀ ਵਾਰ ਇਹਨਾਂ ਨੇ ਪ੍ਰਾਈਮ ਮਿਨਿਸਟਰ ਬਣ ਜਾਣਾ ਫਿਰ।
ਨਹੀਂ, ਪ੍ਰਾਈਮ ਮਿਨਿਸਟਰ ਕੋਈ ਪੜ੍ਹਿਆ ਲਿਖਿਆ ਇਨਸਾਨ ਨਹੀਂ ਬਣ ਸਕਦਾ। ਜਿੱਦਾਂ ਹੀ ਦੇਖ ਰਹੇ ਆ parliament ਦੇ ਵਿੱਚ ਕੋਈ ਇੰਨੀ ਇਹ ਆਪਣੀ ਗ੍ਰੈਜੂਏਸ਼ਨ ਦੀ ਕੋਈ ਇੱਦਾਂ ਨਹੀਂ ਪਲੱਸ ਟੂ ਬੰਦੇ ਨੇ ਕੀਤੀ ਹੋਵੇ, ਐਟਲੀਸਟ ਟਵੰਟੀ ਫਾਈਵ ਈਅਰ ਉਹ ਚਾਹੀਦਾ ਵਾ ਜਿਹੜਾ ਕਿ parliament ਦੇ ਵਿੱਚ ਇਲੈਕਟ ਹੋ ਸਕਦਾ ਵਾ।
ਹੂੰ ਤੁਸੀਂ ਨਰਵਸ ਹੋ ਰਹੇ ਹੋ ਮੋਦੀ ਸਾਹਿਬ, ਤੁਹਾਡੀ ਮੁੱਛ ਹਿਲਦੀ ਪਈ ਹੈ।
ਨਹੀਂ ਨਹੀਂ
ਚਲੋ ਠੀਕ ਹੈ, ਠੀਕ ਹੈ। ਆਪਾਂ rahul ghandhi ਜੀ, rahul ghandhi ਜੀ, ਜੇ ਤੁਸੀਂ ਪ੍ਰਾਈਮ ਮਿਨਿਸਟਰ ਬਣ ਜਾਂਦੇ ਹੋ ਤਾਂ ਕੀ ਚੇਂਜਸ ਲੈ ਕੇ ਆਉਂਗੇ?
ਮੈਂ ਸਰ ਜਿਹੜਾ ਉਹ ਆ ਅਗਨੀਵੀਰ, ਯੈਸ ਸਰ, ਜਿਹੜਾ ਅਗਨੀਵੀਰ ਆ ਮੈਂ ਉਹਨੂੰ ਰੋਕੂੰਗਾ ਪਹਿਲਾਂ, ਜਿਹੜੀ ਬਾਰਡਰ 'ਤੇ ਫੋਰਸਿਸ ਆ ਉਹਨੂੰ ਉਹਨੂੰ ਇਨਕਰੀਜ਼ ਕਰੂੰਗਾ।
ਫੜ ਲਓ ਮਾਈਕ, ਫੜ ਲਓ, ਕੋਈ ਗੱਲ ਨਹੀਂ। ਹੂੰ ਹੂੰ ਉਹਦਾ ਨੁਕਸਾਨ ਕੀ? ਅਗਨੀਵੀਰ ਦਾ ਨੁਕਸਾਨ ਕੀ ਹੈ?
ਸਰ ਅਗਨੀਵੀਰ ਦਾ ਨੁਕਸਾਨ ਇਹ ਆ ਕਿ ਜਿੱਦਾਂ ਮਤਲਬ ਫੌਜੀ ਆ, ਜੇ ਫਿਰ ਉਹਨਾਂ ਨੂੰ ਮਤਲਬ ਰਿਟਾਇਰ ਚਾਰ ਸਾਲਾਂ ਬਾਅਦ ਕਰ ਦਿੰਦੇ, ਫਿਰ ਉਹਨਾਂ ਨੂੰ ਸਰ ਪੈਨਸ਼ਨ ਇੱਦਾਂ ਕੁਛ ਵੀ ਨਹੀਂ ਦਿੰਦੇ।
ਹੂੰ ਹੂੰ
ਤਾਂ ਮੈਂ ਚਾਹੁੰਦਾ ਕਿ ਨਾ ਜਿੱਦਾਂ ਚਾਰ ਸਾਲਾਂ ਤੱਕ ਨਾ ਰਿਟਾਇਰ ਕਰਨ, ਜਿੱਦਾਂ ਪਹਿਲਾਂ ਸੀਗਾ ਉੱਦਾਂ ਹੀ ਚੱਲਣ।
ਹੂੰ
ਫਿਰ ਨਾ ਜਿਹੜੇ ਸੋਲਜਰਸ ਆ ਉਹ ਚੰਗੀ ਤਰ੍ਹਾਂ ਮਤਲਬ ਦੇਸ਼ ਦੇ ਡਿਫੈਂਸ ਬਾਰੇ ਸੋਚੂਗੇ।
ਹੂੰ ਤੁਹਾਨੂੰ ਲੱਗਦਾ ਕਿ ਉਹਨੂੰ ਜਲਦੀ ਰਿਟਾਇਰ ਕਰ ਦਿੱਤਾ ਜਾਂਦਾ?
ਹਾਂਜੀ ਸਰ।
ਠੀਕ ਹੈ ਜੀ। ਉਹ ਉਹ ਜੌਬ ਦੀ ਜਿਹੜੀ ਟੈਨਿਓਰ ਹੈ ਵੱਡਾ ਹੋਣਾ ਚਾਹੀਦਾ, ਤੁਹਾਨੂੰ ਇਹ ਲੱਗਦਾ?
ਹਾਂਜੀ ਹਾਂਜੀ।
ਮੋਦੀ ਸਾਹਿਬ ਕੀ ਕਹੋਗੇ ਜੀ?
ਨਹੀਂ, ਅਗਨੀਵੀਰ ਤਾਂ ਇੱਕ ਤਰ੍ਹਾਂ ਦੀ ਫੋਰਸ ਹੈ, ਇੱਕ ਤਰ੍ਹਾਂ ਦੇ ਜਿੱਦਾਂ ਮਤਲਬ ਕਹਿ ਸਕਦੇ ਆਪਾਂ ਜੋਬ ਤਾਂ ਮਿਲ ਰਹੀ ਹੈ ਨਾ ਤੁਹਾਨੂੰ, ਕੁਛ ਰੁਜ਼ਗਾਰ ਤਾਂ ਦਿੱਤਾ ਜਾ ਰਿਹਾ ਨਾ।
ਐਟਲੀਸਟ ਜੌਬ ਤਾਂ ਮਿਲ ਰਹੀ ਹੈ,
ਜਿਹੜੇ ਵਧੀਆ ਹੈ ਅਗਨੀਵੀਰ ਦੇ ਵਿੱਚ ਉਹਨਾਂ ਨੂੰ ਅੱਗੇ ਫ ਫਰਦਰ ਸਿਲੈਕਟ ਵੀ ਕੀਤਾ ਜਾ ਰਿਹਾ ਵਾ।
ਬੱਚੇ ਨਸ਼ੇ ਤੋਂ ਦੂਰ ਰਹੋਗੇ।
ਹਾਂਜੀ ਹਾਂਜੀ, ਨਸ਼ਿਆਂ ਤੋਂ ਜਿੱਦਾਂ ਹੁਣ ਸਾਡੇ ਅੱਜ ਬਾਹਰ ਚੀਫ ਗੈਸਟ ਵੀ ਆਏ ਸੀ, ਉਹ ਵੀ ਕਹਿ ਰਹੇ ਸਾਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ।
ਸਭ ਤੋਂ ਵੱਡੇ ਚ ਤੁਸੀਂ ਆ, ਤੁਹਾਡੇ ਤੋਂ ਬਾਕੀ ਸਾਰੇ ਥੱਲੇ ਆ, ਇਹ ਗੱਲ ਯਾਦ ਰੱਖੋ ਜੀ।
ਹਾਂਜੀ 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 ਠੀਕ ਹੈ।
ਅੱਛਾ ਮੋਦੀ ਸਾਹਿਬ, ਤੁਸੀਂ ਪ੍ਰਾਈਮ ਮਿਨਿਸਟਰ ਹੋ, ਅਗਲੇ ਦਸ ਸਾਲਾਂ 'ਚ ਭਾਰਤ ਦੇਸ਼ ਨੂੰ ਕਿੱਥੇ ਦੇਖਦੇ ਹੋ?
ਦਸ ਸਾਲਾਂ ਦੇ ਵਿੱਚ ਭਾਰਤ ਦਾ ਬਹੁਤ ਵਿਕਾਸ ਹੋਵੇਗਾ।
ਛੱਡੋ ਕੋਈ ਵੱਡਾ ਜੁਮਲਾ ਛੱਡੋ।
ਵੱਡਾ ਬਹੁਤ ਵਧੀਆ ਵਿਕਾਸ ਹੋਊਗਾ, ਜਿੱਦਾਂ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵਿਕਾਸ ਆਪ ਦਿਖੂਗਾ, ਲੋਕ ਆਪ ਕਹਿਣਗੇ ਕਿ ਵਿਕਾਸ ਹੋਇਆ ਵਾ।
ਵਿਕਾਸ ਤਾਂ ਮੋਦੀ ਸਾਹਿਬ ਹੁਣ ਐਡਾ ਹੋ ਗਿਆ, ਦਸ ਸਾਲ ਪਹਿਲਾਂ ਜੰਮਿਆ ਸੀ, ਹੁਣ ਐਡਾ ਹੋ ਗਿਆ।
ਨਹੀਂ ਨਹੀਂ, ਆਉਣ ਵਾਲੇ ਟਾਈਮ 'ਚ ਕਰਾਂਗੇ, ਸਾਰੀਆਂ ਸਰਕਾਰਾਂ ਦਾ ਮੇਲ ਚਾਹੀਦਾ ਵਾ, ਜੇ ਸਾਰੀਆਂ ਸਰਕਾਰਾਂ ਮਿਲਣਗੀਆਂ।
ਪੰਜਾਬ ਕਦੋਂ ਆਉਂਗੇ?
ਪੰਜਾਬ ਛੇਤੀ ਆ ਜਾਵੇਗਾ ਜਦ ਸਾਡੀ ਸਰਕਾਰ ਬਣੇਗੀ ਪ੍ਰੋਪਰ ਪ੍ਰੋਪਰ ਲੋਕ ਕੋਆਪਰੇਟ ਕਰਨਗੇ।
ਹੂੰ ਹੂੰ ਅੱਛਾ, ਇਹਨਾਂ ਨੇ ਭਾਰਤ ਜੋੜੇ ਸੀ, ਉੱਤੇ ਕੀ ਕਹੋਗੇ? ਭਾਰਤ ਜੋੜੋ ਰੈਲੀ ਕੀਤੀ ਸੀ
ਉੱਤੇ ਉੱਤੇ ਮੇਰੇ ਬਸ ਵਿਚਾਰ ਇਹੀ ਆ ਕਿ ਥੋੜ੍ਹਾ ਜਿਹਾ ਆਪਣੇ ਆਪ ਨੂੰ ਜਿੱਦਾਂ ਏਕਤਾ ਵੱਲ ਨੂੰ ਲੈ ਕੇ ਜਾਓ, ਲੜਨ ਦੇ ਵੱਲ ਨਾ ਜਾਓ।
ਤੇ ਭਾਰਤ ਜੋੜੋ ਏਕਤਾ ਹੀ ਹੈ।
ਹਾਂਜੀ, ਨਹੀਂ ਮਤਲਬ ਜਿੱਦਾਂ ਜਿਹੜਾ parliament ਦੇ ਵਿੱਚ ਡਿਬੇਟਸ ਕਰ ਰਹੇ ਆ ਆਪਣੇ, ਕੁਛ ਉੱਦਾਂ ਦੇ ਵਿਚਾਰ ਨਾ ਦਿਓ, ਆਪਣੇ ਦੇਸ਼ ਨੂੰ ਜੋੜਨ ਦੀ ਗੱਲ ਕਰੋ। ਸਾਰੇ ਰਲ ਮਿਲ ਕੇ ਅਸੀਂ ਦੇਸ਼ ਨੂੰ ਵਧੀਆ ਬਣਾਉਣਾ ਵਾ।
ਹੂੰ
ਕਿਸੇ ਇਹ ਕਿਸੇ ਦਾ ਇੱਕ ਬੰਦੇ ਦਾ ਕੰਮ ਨਹੀਂ ਹੈ ਇਹ ਕਰਨਾ।
ਹੂੰ ਤੇ ਹੁਣ ਹੁਣ ਵੈਸੇ ਨਾਰਮਲ ਗੱਲ ਕਰ ਲਈਏ, ਕਰੈਕਟਰ ਤੋਂ ਬਾਹਰ ਆ ਕੇ ਰਾਹੁਲ ਬਣ ਕੇ ਗੱਲ ਕਰ ਲਓ, ਤੇ ਤੁਹਾਨੂੰ rahul ghandhi ਦੀ ਪਰਫਾਰਮੈਂਸ ਕਿਹੋ ਜਿਹੀ ਲੱਗੀ?
ਵਧੀਆ ਸੀ ਪਰਫੋਰਮੈਂਸ, ਵਧੀਆ ਪ੍ਰੈਕਟਿਸ ਕੀਤੀ ਸੀ ਅਗਲੇ ਨੇ ਬੱਚੇ, ਤਾਂ ਬਹੁਤ ਵਧੀਆ ਲੱਗਿਆ ਸਾਨੂੰ।
ਹੂੰ ਬੱਚੇ ਨਹੀਂ, ਹੁਣ ਤਾਂ ਯਾਰ ਦੋਸਤ ਹੀ ਆ।
ਯਾਰ ਦੋਸਤ ਆਪਣਾ ਹੀ, ਬਹੁਤ ਵਧੀਆ ਕੀਤੀ ਸੀ।
ਅੱਛਾ, ਤੁਸੀਂ ਕਿੰਨੀ ਮਿਹਨਤ ਕੀਤੀ ਰਾਹੁਲ?
ਅਸੀਂ ਮਿਹਨਤ ਕ ਬਹੁਤ ਕੀਤੀ ਹੈ, ਸਾਡੇ ਟੀਚਰਸ ਨੇ, ਹਾਂਜੀ, ਇਕੱਠਿਆਂ ਨੇ ਅਸੀਂ parliament ਸੈਸ਼ਨ ਕੀਤਾ ਹੈ।
ਇਕੱਠਿਆਂ ਨੇ ਕੀਤੀ ਆ। ਹੁਣ ਅੰਦਰੋਂ ਵਿਚਾਰ ਆਉਂਦਾ ਕਿ ਯਾਰ ਮੈਂ ਵੀ ਵੱਡਾ ਹੋ ਕੇ ਸਿਆਸਤ ਵੱਲ ਜਾਊਂਗਾ?
ਹਾਂਜੀ, ਮੇਰਾ ਸ਼ੁਰੂ ਤੋਂ ਹੀ ਡਰੀਮ ਰਿਹਾ ਹੈ ਕਿ ਮੈਂ ਪੋਲੀਟੀਸ਼ੀਅਨ ਵੱਲ ਤਾਂ ਨਹੀਂ, ਜਿੱਦਾਂ ਕਿ ਆਪਣੇ ਪੋਲੀਟੀਸ਼ੀਅਨ ਤਾਂ ਨਹੀਂ ਹੋ ਸਕਦੇ ਆਪਾਂ, ਗਵਰਨਮੈਂਟ ਜੋਬਸ ਜਿੱਦਾਂ I S I P S officer ਵੱਲ ਮੇਰਾ ਹੈਗਾ ਹੈ।
ਹੂੰ ਮਤਲਬ ਸੇਵਾ ਕਰਨੀ ਹੈ, ਸਰਵਿਸ ਕਰਨੀ ਹੈ।
ਹਾਂਜੀ, ਦੇਸ਼ ਦੀ ਸੇਵਾ ਕਰਨੀ ਹੈ ਸਭ ਤੋਂ ਵੱਡੀ ਗੱਲ।
ਹਾਂ, ਤੇ ਫਿਰ ਤੁਹਾਨੂੰ ਕਰਪਸ਼ਨ ਬਾਰੇ ਕੀ ਕਹੋਗੇ, ਉਹ ਸਹੀ ਹੈ ਕਿ ਗਲਤ ਹੈ?
ਕਰਪਸ਼ਨ ਸਾਰਾ ਕੁਛ ਸਾਡੇ ਲੀਡਰਾਂ ਕਰਕੇ ਹੀ ਹੋ ਰਿਹਾ ਆ, ਇਹ ਕੁਛ ਲੋਕ ਆਪ ਨਹੀਂ ਕਰਦੇ, ਉਹਨਾਂ ਨੂੰ ਜਦ ਕਿਹਾ ਜਾਂਦਾ ਉਹ ਤਦ ਹੀ ਕਰਪਸ਼ਨ ਹੁੰਦੀ ਹੈ। ਕੁਛ ਸਾਡੇ ਆਫਿਸਰਸ ਵੀ ਇੱਦਾਂ ਦੇ ਹੈਗੇ ਜਿਹੜੇ ਕਰਪਸ਼ਨ ਵੱਲ ਜਾ ਰਹੇ ਆ।
ਅਬੇ ਜਿਹੜੇ ਜਿਹੜੇ ਲੀਡਰਸ ਨੇ ਉਹ ਵੀ ਆਫੀਸਰ ਨੂੰ ਕਹਿੰਦੇ ਇੰਨਾ ਕੁ ਠੇਕਾ ਦੇ ਕੇ ਜਾ, ਹਨਾ?
ਨਹੀਂ ਨਹੀਂ, ਹਾਂਜੀ, ਨਹੀਂ ਉਸ ਬਾਰੇ ਨਹੀਂ।
ਪਤਾ ਇਹਨਾਂ ਚੀਜ਼ਾਂ ਬਾਰੇ ਲੱਗ ਜੂਗਾ ਪਤਾ।
ਹਾਂਜੀ ਹਾਂਜੀ।
ਤੁਸੀਂ ਕੀ ਕਹੋਗੇ ਕਰੈਕਟਰ ਤੋਂ ਬਾਹਰ ਆ ਕੇ?
ਸਰ, ਕਿ ਜਿੱਦਾਂ ਵਧੀਆ ਸੀਗਾ ਬਹੁਤ ਜ਼ਿਆਦਾ ਕਿ ਤਿਆਰੀ ਸਰ ਬਹੁਤ ਮਿਹਨਤ ਲੱਗੀ ਕਰਨ ਨੂੰ, ਜਿੱਦਾਂ ਕਿ ਅਸੀਂ ਐਨ ਕਰੈਕਟਰ 'ਚ ਬਣਨਾ ਸੀਗਾ।
ਤਿਆਰੀ ਕਿ- ਕਿਹੋ ਜਿਹੀ, ਕਿੱਧਰ ਆ? ਹੂੰ ਹਾਂ
ਫਿਰ ਪੰਦਰਾਂ ਵੀਹ ਦਿਨ ਲੱਗ ਗਏ ਪਹਿਲਾਂ ਤਾਂ ਕਿ ਟਰਾਈ ਕਰਨ ਨੂੰ, ਫਿਰ ਉਸ ਵੇ 'ਚ ਬੋਲਣ ਲਈ, ਫਿਰ ਇੱਦਾਂ ਫਿਰ।
ਹੂੰ ਐਪਰੀਸ਼ੀਏਟ ਕਿੰਨਾ ਕੀਤਾ ਸਾਰਿਆਂ ਨੇ?
ਐਪਰੀਸ਼ੀਏਟ ਸਰ ਬਹੁਤ ਕੀਤਾ।
rahul ghandhi ਨਾਲ ਪਿਆਰ ਹੋਇਆ ਕਿ ਨਹੀਂ?
Yes sir.
ਹੁਣ ਫੇਰ ਵੱਡੇ ਹੋ ਕੇ ਵੋਟ ਕਿਹਨੂੰ ਪਾਣੀ ਹੈ?
Rahul Gandhi.
ਹਾਂ, ਮੋਦੀ ਸਾਹਿਬ, ਉਹ ਕਹਿੰਦੇ rahul ghandhi ਨੂੰ ਵੋਟ ਪਾਣੀ ਹੈ।
rahul ghandhi ਨੂੰ ਤਾਂ ਵੋਟ ਪਾਓ, ਪਾ ਰਹੇ ਆ, ਕਾਫੀ ਟਾਈਮ ਤੋਂ ਪਾਉਂਦੇ ਆ ਰਹੇ ਆ, ਪਰ ਹਜੇ ਤੱਕ ਉਹਨਾਂ ਦੀ ਸਰਕਾਰ ਨਹੀਂ ਬਣ ਸਕੀ ਹੈ ਦਸ ਸਾਲਾਂ ਤੋਂ।
ਤੁਸੀਂ ਤੁਸੀਂ ਹਲੇ ਪਿਓਰ ਤੁਸੀਂ ਹਲੇ ਪਿਓਰ ਨਹੀਂ ਬਣੇ ਪ੍ਰਧਾਨ ਮੰਤਰੀ, ਤੁਸੀਂ ਹਲੇ ਅੱਲੜ ਪ੍ਰਧਾਨ ਮੰਤਰੀ ਹੋ। ਇਹਨਾਂ ਦਾ ਇੰਟਰੋਡਿਊਸ ਕਰਾਓ, ਕਰਾਓ ਇੰਟਰੋਡਿਊਸ।
ਇਹ ਸਪੀਕਰ ਸਾਹਿਬ ਆ ਸਾਡੇ ਓ ਐਮ ਬਿਰਲਾ ਜੀ।
ਠੀਕ ਹੈ ਜੀ।
ਅਸੀਂ
ਕੀ ਰੋਲ? ਅਰਜੁਨ ਰਾਮ ਮੇਘਵਾਲ ਜੀ ਹੈਗੇ ਆ, ਉਹ ਕਲਿਆਣ ਬੈਨਰਜੀ ਆ, ਗੌਰਵ ਗੋਗੋਈ ਜੀ ਆ ਸਾਡੇ।
ਜੀ। ਅੱਛਾ, ਇੱਕ ਵਾਰੀ ਉਹ ਉੱਦਾਂ ਬੋਲ ਕੇ ਦੱਸੋ, भाइयों बहनों, आज हम मन की बात करेंगे।
भाइयों और बहनों, आज हम मन की बात करेंगे।
करो फिर जरा मन की बात जी।
अ, मेरा नाम सिमरदीप सिंह है।
हम्म
मुझे मैं सबसे पहले स्कॉलर्स पब्लिक स्कूल का बहुत बहुत धन्यवाद करना चाहूँगा।
ਜੀ, ਸਟੂਡੈਂਟ ਹੀ ਹੋ ਤੁਸੀਂ?
यस, मैं स्टूडेंट हूँ मैं सर, और जिन्होंने मुझे ऐसे व्यक्ति का अभिनय करने का अवसर दिया जो इस parliament के सेशन में अपनी अहम भूमिका निभा रहा है।
ਹੂੰ
As a speaker, I observe that he was a very dedicated person.
ਹੂੰ
He is very has a lot of patience and a great personality to determine and have a very personality to have a very calm, have a calm mind.
ਹੂੰ ਹੂੰ But do you feel ਕਿ ਉਹ ਪੇਸ਼ੈਂਸ ਉਦੋਂ ਹੀ ਰੱਖਦੇ ਆ ਜਦੋਂ ਬੀਜੇਪੀ ਵਾਲੇ ਸਵਾਲ ਕਰਦੇ ਆ, ਲੇਕਿਨ ਜਿੱਦੇ ਕਾਂਗਰਸ ਵਾਲੇ ਸਵਾਲ ਕੋਈ ਕਰਦੇ, ਪੇਸ਼ੈਂਸ ਲੂਜ਼ ਕਰ ਜਾਂਦੇ ਆ ਉਹ?
No नो सर, ऐसा नहीं है क्योंकि स्पीकर अनबायस्ड है सभी के लिए, दोनों पार्टी के पक्ष को सुनता है।
Do you actually feel that speaker is unbiased?
Yes sir.
You feel because you have played the role.
Yes sir. Yes sir.
That's why, or, or it's your observation?
Yes. Uh, it is my also observation that uh, speaker uh, is unbiased. He, he can never be partial to anyone in the parliament session and uh, to listen uh, every and each person debate in the parliament session.
Hmm ਜੀ। ਤੁਸੀਂ ਸੁਣਿਆ ਤਸੱਲੀ ਨਾਲ?
Yes.
ਤੁਹਾਨੂੰ ਮਜ਼ਾ ਆਇਆ?
Yes, बहुत ज़्यादा, बहुत ज़्यादा।
ਆਨੰਦ ਆਇਆ? ਹਾਸਾ ਆਇਆ?
No sir.
ਕਿਸੇ ਨੇ ਡਾਇਲੋਗ ਨੂੰ ਫੰਬਲ ਕੀਤਾ?
बीच बीच में किया था।
ਕਿਸ ਨੇ ਕੀਤਾ?
वो क्या नाम था उनका, अ, श्री नित्यानंद राय जी ने यह मंगल किया था, जहाँ पर उन्होंने कहा
ਹਾਂ ਹਾਂ ਫੰਬਲ ਕੀਤਾ। ਕਰੈਕਟ ਕਰੈਕਟਰ ਚ ਕੌਣ ਬਾਹਰ ਆ ਗਿਆ? ਕਿਹਦੇ ਸੁਰ ਨਹੀਂ ਪੂਰੇ ਲੱਗੇ?
सुर जैसे सभी के अच्छे थे, कोई भी गलत नहीं बोल रहा था, सभी ने बहुत अपनी अच्छी परफॉर्मेंस दी।
ਹੂੰ ਹੂੰ ਜੋ ਪ੍ਰਿਪੇਅਰ ਕੀਤਾ ਸੀ ਉਹ ਬੋਲਿਆ। ਕਿੰਨੇ ਪਰਸੈਂਟ ਡਿਲੀਵਰ ਕਰ ਦਿੱਤਾ?
Yes, जो सर पूरे hundred percent, hundred percent.
hundred percent ਕਰਿਆ। ਚਲੋ, Appreciate ਕਰਦੇ ਹਾਂ ਜੀ ਸਰ।
Thank you sir.
ਅ, ਮੇਰਾ ਨਾਮ ਦਮਨ ਰਾਏ ਹੈ, ਮੈਂ ਨਾਈਨਥ ਕਲਾਸ ਦਾ ਸਟੂਡੈਂਟ ਆ। ਇਹ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਾਡੇ ਪ੍ਰਿੰਸੀਪਲ ਮੈਮ ਦਾ thank ਕਰਨਾ ਚਾਹੁੰਦਾ ਕਿ ਉਹਨਾਂ ਨੇ ਐਦਾਂ ਦਾ ਥੋਟ ਆਪਣੇ ਮਾਈਂਡ 'ਚ ਲੈ ਕੇ ਆਏ ਕਿ ਅਸੀਂ mock parliament ਕਰੀਏ, ਕਿ ਜੇ ਉਹਨਾਂ ਦੇ ਮਨ 'ਚ ਥੋਟ ਨਾ ਆਉਂਦਾ ਤਾਂ ਅੱਜ ਅਸੀਂ ਇਹ ਪ੍ਰੈਜੈਂਟੇਸ਼ਨ ਨਾ ਕਰਦੇ।
ਹੂੰ
ਅਤੇ ਇੰਨਾ ਸਾਡਾ ਵਧੀਆ ਗਿਆ ਆ। ਜੋ ਮੈਨੂੰ ਮੇਰਾ ਅਰਜੁਨ ਰਾਮ ਮੇਘਵਾਲ, ਜੋ ਯੂਨੀਅਨ ਲੋਅ ਮਿਨਿਸਟਰ ਆ, ਉਹਨਾਂ ਦਾ ਰੋਲ ਦਿੱਤਾ ਗਿਆ ਆ। ਇਹ ਪਹਿਲਾਂ ਮੈਂ ਮੋਦੀ ਦੀ ਪਾਰਟੀ ਦੇ ਵਿੱਚ ਹੋਣ ਦੇ ਕਾਰਨ ਮੈਂ ਮਨਾ ਕਰਦਾ ਸੀ, ਮੈਂ ਇਹ ਰੋਲ ਨਹੀਂ ਲੈਣਾ ਹੈ, ਜੇ ਬਾਅਦ 'ਚੋਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਦੇਸ਼ ਦੀ ਸੇਵਾ ਲਈ ਵਧੀਆ ਕੰਮ ਕਰਨ ਜਾ ਰਹੇ। ਵਨ ਨੇਸ਼ਨ ਵਨ ਇਲੈਕਸ਼ਨ, ਇਹਨਾਂ ਦੇਸ਼ ਨੂੰ ਕਿੰਨਾ ਫਾਇਦਾ ਹੋਵੇਗਾ ਕਿ ਜੋ ਲੋਕ ਹੁਣ ਆ ਬਾਰ ਬਾਰ ਉਹਨਾਂ ਨੂੰ ਵੋਟ ਦੇਣ ਲਈ ਜਾਣਾ ਪੈਂਦਾ, ਕਦੇ ਸਰਪੰਚੀ ਦੇ, ਕਦੇ ਐਮ ਐਲ ਏ ਦੇ, ਕਦੇ ਐਮ ਪੀ ਦੇ।
ਖਰਚਾ ਬਹੁਤ ਹੁੰਦਾ ਨਾ,
ਹਾਂਜੀ, ਖਰਚਾ ਬਹੁਤ ਹੁੰਦਾ ਆ, ਆਉਣ ਜਾਣ ਦਾ ਤੇਲ ਦਾ ਖਰਚਾ, ਫਿਰ ਉੱਥੇ ਉਹਨਾਂ ਦਾ ਟਾਈਮ ਬਰਬਾਦ ਹੁੰਦਾ ਆ। ਹੁਣ ਇੱਕ ਵਾਰ 'ਚ ਹੀ ਸਾਰੇ ਇਲੈਕਸ਼ਨ ਹੋ ਜਾਵੇ ਕਿ ਕਿੰਨਾ ਵਧੀਆ ਹੋਵੇਗਾ, ਉਹਨਾਂ ਦਾ ਟਾਈਮ ਬਚੇਗਾ, ਉਹਨਾਂ ਦੀ ਮਨੀ ਸੇਵ ਹੋਵੇਗੀ।
ਪਰ ਪਰ ਜਿਹਨਾਂ ਦੀ ਟੈਨਿਓਰ ਸ਼ੁਰੂ ਹੋਣੀ ਸੀਗੀ ਉਹਨਾਂ ਦਾ ਨੁਕਸਾਨ ਨਹੀਂ ਹੋਏਗਾ, ਜਿਹੜੇ ਪਿਛਲੇ ਲੰਮ ਕਾਫੀ ਸਾਲਾਂ ਤੋਂ ਤਿਆਰੀ ਕਰ ਰਹੇ ਆ?
ਹੋਵੇਗਾ, ਪਰ ਹੁਣ ਇਹ ਵੀ ਤਾਂ ਵਧੀਆ ਹੈ ਨਾ, ਦੇਖੋ ਉਹਨਾਂ ਦਾ ਟਾਈਮ ਵੀ ਬਚ ਰਿਹਾ ਨਾ, ਉਹਨਾਂ ਦੀ ਮੈਨੇਜਮੈਂਟ ਹੋ ਰਹੀ ਹੈ ਟਾਈਮ ਦੀ।
ਹੂੰ ਚਲੋ,
ਉਹ ਟਾਈਮ ਉਹ ਆਪਣੇ ਕੰਮ ਦੇ ਵਿੱਚ ਲਗਾ ਸਕਦੇ ਆ, ਮਨੀ ਜਿਹੜੀ ਬਚ ਰਹੀ ਉਹ ਆਪਣੇ ਕੰਮ ਦੇ ਵਿੱਚ ਲਗਾ ਸਕਦੇ ਆ।
ਫਿਰ ਬੜੇ ਬੜੇ ਹੋ ਕੇ ਬਣਨਾ, ਫਿਰ ਸਿਆਸਤਦਾਨ ਬਣਨਾ
ਦੇਖਾਂਗੇ ਜੇ ਹੋ ਗਿਆ, ਹਾਂਜੀ, ਮੌਕਾ ਮਿਲਿਆ।
ਜੇ ਮੌਕਾ ਮਿਲਿਆ। ਹਾਂ, ਪਰ ਫਿਰ one one nation one vote ਹੋਈ ਤਾਂ ਫਿਰ ਮੌਕਾ ਘੱਟ ਮਿਲਣਾ ਹੈ।
ਕੋਈ ਬਾਤ ਨਹੀਂ।
ਕੋਈ ਬਾਤ ਨਹੀਂ ਜੀ। ਸਰ, ਤੁਸੀਂ ਵੈਸੇ ਰੀਅਲ ਪੋਲੀਟੀਸ਼ੀਅਨ ਲੱਗਦੇ ਪਏ ਹੋ।
ਮੇਰਾ ਨਾਮ ਸ਼ੁ- ਮੇਰਾ ਨਾਮ ਸ਼ੁਭਮ ਸੋਨੀ ਆ। ਮੈਂ ਐਜ਼ ਪਹਿਲਾਂ ਅੱਜ ਮੈਨੂੰ ਬਹੁਤ ਐਕਸਾਈਟਮੈਂਟ ਸੀਗੀ ਜਦ ਮੈਨੂੰ ਪਤਾ ਲੱਗਿਆ ਮੈਂ ਰੋਲ ਪਲੇ ਕਰ ਰਿਹਾ ਇੱਕ ਇੰਟਰਸਟਿੰਗ ਪਰਸਨੈਲਿਟੀ ਦਾ, ਕਲਿਆਣ ਬੈਨਰਜੀ ਦਾ।
ਹੂੰ ਹੂੰ
ਜਦ ਮੈਂ ਮਾੜੀ ਰਿਸਰਚ ਕੀਤੀ ਤਦ ਮੈਨੂੰ ਪਤਾ ਲੱਗਿਆ ਕਲਿਆਣ ਤਦ ਮੈਨੂੰ ਪਤਾ ਲੱਗਿਆ ਕਲਿਆਣ ਬੈਨਰਜੀ ਚਾਰ ਵਾਰੀ ਚਾਰ ਵਾਰੀ parliament ਦੇ ਮੈਂਬਰ ਰਹਿ ਚੁੱਕੇ ਆ ਅਤੇ ਉਹ ਐਡਵੋਕੇਟ ਵੀ ਸੀਗੇ ਅਤੇ ਅੱਜ ਮੈਂ ਐਡਵੋਕੇਟ ਵੀ ਸੀਗੇ ਸੁਪਰੀਮ ਕੋਰਟ 'ਚ, ਹਾਈ ਸੀਨੀਅਰ ਐਡਵੋਕੇਟ।
ਜੀ।
ਤਾਂ ਫਿਰ ਮੈਂ ਆਪਣੀ ਪੂਰੀ ਹੰਡਰਡ ਪਰਸੈਂਟ ਦਿੱਤਾ ਕਿ ਮੈਂ ਉਹਨਾਂ ਦਾ ਰੋਲ ਚੱਜ ਨਾਲ ਪਲੇ ਕਰ ਸਕਾਂ।
ਹੂੰ ਕਿੰਨੀ ਪ੍ਰੈਕਟਿਸ ਕੀਤੀ?
ਅਸੀਂ ਫਿਫਟੀਨ ਟੂ ਟਵੰਟੀ ਡੇਜ਼।
ਵੀਹ ਡੇਜ਼ ਲਗਾਤਾਰ ਪ੍ਰੈਕਟਿਸ ਕੀਤੀ।
ਮਤਲਬ ਸਾਡੇ ਜ਼ੀਰੋ ਪੀਰੀਅਡ ਕੱਢੇ ਜਾਂਦੇ ਸੀਗੇ ਸਿਕਸਟੀ ਮਿੰਟ ਦੇ, ਜਿਹਦੇ 'ਚ ਸਾਰੇ ਰੋਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਸੀਗੀ।
ਹੂੰ ਫੈਮਿਲੀ ਅੱਜ ਇੱਥੇ ਆਈ ਸੀ, ਕਿੰਨੀ ਖੁਸ਼ੀ ਹੋਈ ਉਹਨਾਂ ਨੂੰ?
ਫਿਰ ਉਹ ਤੋਂ ਬਾਅਦ ਅਸੀਂ ਆਪਣੀ ਸਟੱਡੀਜ਼ ਵੀ ਕਰ ਸਕਦੇ। ਹੂੰ। ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਮੇਰੇ ਮਦਰ ਐਜ਼ ਅ ਟੀਚਰ ਵੀ ਹੈ ਸਕੂਲੇ।
ਓਕੇ, ਤੇ ਐਕਸਟਰਾ ਐਫਰਟ ਵੀ ਕਰਾਈ ਮੰਮਾ ਨੇ ਰਾਤ, ਮਤਲਬ ਘਰ ਵਿੱਚ ਸ਼ੀਸ਼ੇ ਅੱਗੇ।
ਹੂੰ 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 ਫਿਰ ਮੈਂ ਆਪ ਹੀ ਸਿਰ ਖਾਂਦਾ ਉਹਨਾਂ ਮੈਂ ਆਪ ਹੀ ਉਹਨਾਂ ਕੋਲ ਚੱਲ ਜਾਂਦਾ ਸੀਗਾ ਕਿ ਮੇਰਾ ਸੁਣੋ।
ਚਲੋ ਫਿਰ parliament ਸੈਸ਼ਨ, parliament ਘੱਟ ਸਿਰ ਖਾਣਾ।
ਹੂੰ।
ਅੱਛਾ, parliament ਸੈਸ਼ਨ ਦੇਖਿਆ ਵੀ?
ਹਾਂਜੀ, ਕਿਉਂਕਿ ਸਾਡੇ ਟੀਚਰਸ ਨੇ ਸ਼ੇਅਰ ਕੀਤੀ ਸੀ ਸਾਨੂੰ ਵੀਡੀਓਜ਼, ਫਿਰ ਉਸ ਹਿਸਾਬ ਨਾਲ ਅਸੀਂ ਆਪਣੇ ਆਪ ਨੂੰ ਮੋਲਡ ਕੀਤਾ ਉਸ ਰੋਲ ਦੇ ਹਿਸਾਬ ਨਾਲ।
ਠੀਕ ਹੈ। ਮੋਦੀ ਸਾਹਿਬ ਸਹੀ ਲੱਗੇ?
ਉਹ ਸਭ ਸਹੀ ਸੀਗੇ।
ਪਰ ਉਹਨਾਂ ਨੇ ਕਿਹਾ ਨਹੀਂ ਭਾਈਓ ਬਹਿਨੋ, ਉਹ ਤਾਂ ਕਿਹਾ ਨਹੀਂ ਮੈਂ ਪੰਦਰਾਂ ਲੱਖ ਵਾਪਸ ਲੈ ਕੇ ਆਉਂਗਾ, ਕਿਹਾ ਨਹੀਂ ਉਹਨਾਂ ਨੇ।
ਉਹ ਫਿਰ ਉਸ ਹਿਸਾਬ ਨਾਲ ਜਿਹੜਾ ਵਿੰਟਰ ਸੈਸ਼ਨ ਜਿੱਦਾਂ ਕਿ ਸੀਗਾ, ਅਸੀਂ ਉਹ ਸੇਮ ਪਲੇ ਕੀਤਾ।
ਹਾਂ, ਜੋ ਉਸ ਵੇਲੇ ਸੀਗਾ। ਅੱਛਾ, ਚਲੋ ਬਹੁਤ ਅੱਛਾ, ਤੁਹਾਡਾ ਕਲਿਆਣ ਹੋਵੇ, ਉਮੀਦ ਕਰਦੇ ਹਾਂ। ਆਓ ਸਰ, ਤੁਸੀਂ ਆਓ, ਦੱਸੋ ਆਪਣਾ ਨਾਮ ਦੱਸੋ।
ਸਰ, ਮੇਰਾ ਨਾਮ ਅਰਸ਼ ਰਿਆਤ ਅਤੇ ਮੈਂ ਸ਼ਾਹਪੁਰ ਪੱਟੀ ਦਾ ਹਾਂ ਅਤੇ ਮੇਰੀ ਕਲਾਸ ਟੈਂਨਥ ਆ ਅਤੇ ਜੋ ਅੱਜ ਹੋਇਆ ਉਹ ਬਹੁਤ ਵਧੀਆ ਗ੍ਰੇਟ ਅਪਰਚੂਨਿਟੀ ਸੀ ਇੱਕ ਤਰ੍ਹਾਂ ਦੀ ਅਤੇ ਇੱਦਾਂ ਸਾਨੂੰ ਪਹਿਲਾਂ ਕਦੇ ਕਰਨ ਨੂੰ ਮਿਲਿਆ ਨਹੀਂ।
ਹੂੰ ਹਾਂ, ਬਹੁਤ ਅੱਛੀ ਗੱਲ। ਤੁਸੀਂ ਕਿਹਦਾ ਕਰੈਕਟਰ ਪਲੇ ਕੀਤਾ?
ਸਭ ਤੋਂ ਮੈਂ ਕਰੈਕਟਰ ਪਲੇ ਕੀਤਾ ਗੌਰਵ ਗੋਗੋਈ ਦਾ। ਇਹ ਅਸਾਮ ਦਾ ਇੱਕ ਮੈਂਬਰ ਆਫ parliament ਹੈ।
ਠੀਕ ਹੈ ਜੀ, ਕਿਹੜੀ ਪਾਰਟੀ ਇਹ ਵੀ ਦੱਸੋ।
ਅਤੇ ਪਾਰਟੀ ਓਪੋਜੀਸ਼ਨ ਪਾਰਟੀ ਸੀਗਾ, ਜਿੱਦਾਂ ਤੁਸੀਂ ਹੁਣ ਤੁਸੀਂ ਆਏ ਸੀਗੇ, ਦੇਖਿਆ ਤਾਂ ਹੋਣਾ ਤੁਸੀਂ।
ਨਹੀਂ, ਮੈਂ ਥੋੜ੍ਹਾ ਲੇਟ ਹੈ। rahul ghandhi ਕਾਂਗਰਸ ਚੋਂ ਨੇ?
ਹਾਂਜੀ, ਉਹਨਾਂ ਦੀ ਪਾਰਟੀ 'ਚੋਂ ਸੀਗਾ ਇਹ।
ਠੀਕ ਹੈ ਜੀ, ਤੇ ਫਿਰ ਤੁਸੀਂ ਕੀ ਕਹੋਗੇ, ਆਬਜੈਕਟ ਕਰੋਗੇ ਵਨ ਨੇਸ਼ਨ ਵਨ ਵੋਟ?
ਹਾਂਜੀ। ਇਹ ਇਸ 'ਤੇ ਪੈਸਾ ਜਿੱਦਾਂ ਬਹੁਤ ਖਰਚ ਹੁੰਦਾ ਅਤੇ ਜਿਸ ਹਿਸਾਬ ਨਾਲ ਸਭ ਤੋਂ ਪਹਿਲਾਂ ਇਹਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਦੋ ਸੈਸ਼ਨ ਹੋਏ ਸੀ। ਫਸਟ ਵਿੱਚ ਜੇ ਪੀ ਸੀ ਵਿੱਚ ਬਿੱਲ ਗਿਆ ਅਤੇ ਫਿਰ ਉਹਦੇ ਬਾਅਦ 'ਚ ਉਹਦੇ ਉੱਪਰ ਚਰਚਾ ਹੋਈ।
ਹੂੰ ਹੂੰ ਤੇ ਬੜੇ ਹੋ ਕੇ ਸਿਆਸਤਦਾਨ ਬਣਨਾ ਫਿਰ ਹੁਣ?
ਅਤੇ ਅਤੇ ਫਿਰ ਦੇਖਦੇ ਹਾਂ ਕੀ ਬਣ।
ਕਿਹੜੀ ਪਾਰਟੀ ਪਾਰਟੀ ਅਸਲ 'ਚ ਕਿਹੜੀ ਵਧੀਆ ਲੱਗਦੀ ਹੈ?
ਪਾਰਟੀ ਮੈਂ ਇੱਦਾਂ ਆਮ ਆਦਮੀ ਪਾਰਟੀ ਵਧੀਆ ਲੱਗਦੀ ਹੈ।
ਨਹੀਂ, ਕਿਹੜੀ ਵਧੀਆ ਲੱਗਦੀ ਹੈ? ਹੂੰ ਫਿਰ ਉਹਦਾ ਮੈਂ ਮੈਂਬਰ ਆਫ parliament ਬਣ ਜਾਣਾ ਸੀ। ਉਸ ਸੈਸ਼ਨ 'ਚ ਨਹੀਂ ਸੀਗੇ?
ਨਹੀਂ, ਉਸ ਸੈਸ਼ਨ 'ਚ ਨਹੀਂ ਸੀਗੇ।
ਠੀਕ ਹੈ। ਫਿਰ ਫੇਵਰੇਟ ਤੁਹਾਡਾ ਲੀਡਰ ਕੌਣ ਹੈ, ਪੋਲੀਟੀਸ਼ੀਅਨ?
ਭਗਵੰਤ ਮਾਨ, ਭਗਵੰਤ ਮਾਨ।
ਭਗਵੰਤ ਮਾਨ ਜੀ। ਫਿਰ ਉਹਨਾਂ ਨੂੰ ਕੁਝ ਕਹਿਣਾ ਜੇ ਦੇਖ ਰਹੇ ਤਾਂ?
ਉਹਨਾਂ ਨੂੰ ਉਹ ਜੋ ਵੀ ਕਰ ਰਹੇ ਆ, ਸਹੀ ਕਰ ਰਹੇ ਆ ਸਾਡੇ ਹਿਸਾਬ ਨਾਲ।
ਹੂੰ ਜਿਵੇਂ ਕਿ?
ਬਾਕੀ ਹੁਣ ਜਿਵੇਂ ਕਿ ਫੋਰ ਐਗਜ਼ਾਮਪਲ, ਜਿੱਦਾਂ ਉਹਨਾਂ ਨੇ ਇਲੈਕਟ੍ਰੀਸਿਟੀ ਬਹੁਤ ਦੇ ਚਾਰਜਿਸ ਬਹੁਤ ਘੱਟ ਕਰ ਦਿੱਤੇ।
ਪਰ ਉਹ ਬਰਡਨ ਨਹੀਂ ਪੈ ਰਿਹਾ ਆਪਣੇ ਤੇ? ਪੈਸਾ ਤਾਂ ਸਾਡੀ ਇਸ ਜੇਬ 'ਚ ਨਿਕਲ ਕੇ ਇਸ ਜੇਬ 'ਚ ਪੈ ਰਿਹਾ ਨਾ, ਕੱਟ ਲੱਗ ਜਾਂਦਾ।
ਹਾਂਜੀ ਹਾਂਜੀ।
ਉਹ ਬਰਡਨ ਨਹੀਂ ਪੈ ਰਿਹਾ?
ਪੈ ਰਿਹਾ।
ਉਹ ਅਪਰ ਮਿਡਲ ਕਲਾਸ ਤੇ ਮਿਡਲ ਕਲਾਸ ਤੇ ਬਰਡਨ ਨਹੀਂ ਆਉਂਦਾ?
ਜੋ ਉਹ ਜੋ ਨਹੀਂ ਉਹ ਜੋ ਉਹ ਜੋ ਵੀ ਕਰਦੇ ਹੋਊਗੇ, ਸਹੀ ਕਰਦੇ ਹੋਊਗੇ ਪੰਜਾਬ ਲਈ।
ਸੋਚ ਸਮਝ ਕੇ ਕਰਦੇ ਹੋਗੇ, ਤੁਹਾਡੇ ਫੇਵਰੇਟ ਹੈ ਤਾਂ।
ਹਾਂਜੀ, ਸੋਚ ਸਮਝ ਕੇ ਕਰਦੇ ਹੋਊਗੇ। ਹਾਂਜੀ।
ਚਲੋ ਠੀਕ ਹੈ, ਠੀਕ ਹੈ brother, thank you very much, congratulate ਤੁਹਾਨੂੰ, ਬਹੁਤ ਅੱਛਾ ਨਿਭਾਇਆ ਤੁਸੀਂ ਸਾਰਿਆਂ ਨੇ। ਔਰ ਬੱਚਿਆਂ ਨਾਲ ਫੋਟੋ ਸੈਸ਼ਨ ਹੋ ਰਿਹਾ ਜੀ। ਔਰ ਠੀਕ ਹੈ, ਔਰ ਇਹ ਬੱਚਿਆਂ ਦੀ ਸਟਰੈਂਥ ਹੈ, ਸਕੂਲ ਦੀ ਸਟਰੈਂਥ ਹੈ। ਬੱਚਿਆਂ ਨੇ ਬਹੁਤ ਅੱਛੇ ਤਰੀਕੇ ਪ੍ਰੈਜੈਂਟੇਸ਼ਨ ਦਿੱਤੀ ਹੈ, ਪ੍ਰੈਕਟਿਸ ਕੀਤੀ ਹੈ, ਐਕਸਾਈਟਮੈਂਟ ਬਹੁਤ ਸੀ ਬੱਚਿਆਂ 'ਚ। ਔਰ ਇਹਨਾਂ ਨੂੰ ਕੰਗ੍ਰੈਚੁਲੇਸ਼ਨ ਕੰਗ੍ਰੈਚੁਲੇਟ ਕਰਨਾ ਵੀ ਬਣਦਾ, ਕਿਉਂਕਿ ਟੀਚਰਸ ਦੇ ਐਫਰਟ ਨੇ, ਪ੍ਰਿੰਸੀਪਲ ਮੈਮ ਦੇ ਐਫਰਟ ਨੇ ਔਰ ਇਹਨਾਂ ਬੱਚੇ ਦੇ ਐਫਰਟ ਬਿਨਾਂ ਇਹ ਪੋਸੀਬਲ ਨਹੀਂ ਸੀ। ਔਰ ਜਿਹੜੇ ਚੀਫ ਗੈਸਟ ਆਏ ਸੀ, ਉਹ ਵੀ ਬਹੁਤ ਐਪਰੀਸ਼ੀਏਟ ਕਰਕੇ ਗਏ ਆ। ਦਿਖਾ ਦਿਓ, ਤਸਵੀਰਾਂ ਦਾ ਦੌਰ ਚੱਲ ਰਿਹਾ। ਔਰ ਉਮੀਦ ਕਰਦੇ ਆ ਕਿ ਇਸੇ ਤਰੀਕੇ ਜਿਹੜੇ ਸਾਡੇ ਅਸਲੀ ਲੀਡਰ ਨੇ, ਉਹ ਵੀ ਦੇਸ਼ ਬਾਰੇ ਸੋਚਣਗੇ। ਇਹ ਤਾਂ ਬੱਚੇ ਬਹੁਤ ਵਿਜ਼ਨਰੀ ਨੇ, ਜੇ ਇੱਕ ਦਿਨ ਲਈ ਇਹਨਾਂ ਨੂੰ ਬਣਾ ਦਿੱਤਾ ਜਾਵੇ ਤਾਂ ਸ਼ਾਇਦ ਦੇਸ਼ ਦੀ ਬਹੁਤ ਤਰੱਕੀ ਹੋ ਜਾਵੇ। ਕਿਉਂ ਮੋਦੀ ਸਾਹਿਬ, ਸਹੀ ਕਿਹਾ ਮੈਂ? ਅੱਛਾ, ਇੱਕ ਸਵਾਲ, ਆ ਜਾਓ, ਆ ਜਾਓ। ਜੇ ਜੇ ਇੱਕ ਦਿਨ ਲਈ ਤੁਹਾਨੂੰ ਪ੍ਰਾਈਮ ਮਿਨਿਸਟਰ ਸੱਚੀਓ ਬਣਾ ਦਿੱਤਾ ਜਾਵੇ, ਫਿਰ ਕੀ ਕਰੋਗੇ?
ਪਹਿਲਾਂ ਸਭ ਨਾਲੋਂ ਮੈਂ ਆਪਣੇ ਯੂਥ ਆ ਜਿਹੜੀ, ਉਹਨਾਂ ਨੂੰ ਜੋਬਸ ਦਊਂਗਾ, ਸਭ ਨਾਲੋਂ ਪਹਿਲਾਂ ਮੇਰਾ ਜਿਹੜਾ ਸਟੈਪ ਹੋਊਗਾ।
ਹੂੰ
ਸੈਕਿੰਡਲੀ ਮੈਂ ਫੋਰਸਿਸ ਦਾ ਕਰੂੰਗਾ ਬਾਰਡਰ ਦੇ ਉੱਤੇ, ਜਿਹੜੀਆਂ ਕਿ ਚੀਜ਼ਾਂ ਅਸੀਂ ਦੇਖ ਰਹੇ ਹਾਂ ਕਿ ਅੱਜ ਹੋ ਰਿਹਾ ਹੈ ਸਾਡੇ ਦੇਸ਼ ਦੇ ਵਿੱਚ, ਉਹਨਾਂ ਨੂੰ ਇੰਪਰੂਵ ਕਰਨਾ ਚਾਹੂੰਗਾ ਸਭ ਨਾਲੋਂ ਪਹਿਲਾਂ।
ਇੰਪਰੂਵ ਕਰੂੰਗਾ।
ਹਾਂਜੀ।
ਚਲੋ, ਬਹੁਤ ਸ਼ੁਕਰੀਆ। ਇਹਨਾਂ ਦੇ ਗੱਲ ਤੋਂ ਸਮਝ ਲੱਗਦੀ ਕਿ ਇੰਪਰੂਵਮੈਂਟ ਦੀ ਲੋੜ ਹੈ ਤੇ ਕਹਿੰਦੇ ਇੰਪਰੂਵ ਕਰਾਂਗੇ, ਔਰ ਉਮੀਦ ਕਰਦੇ ਹਾਂ ਕਿ ਸਾਡਾ ਦੇਸ਼ ਇੰਪਰੂਵ ਕਰੇ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ ਵਿਦ ਨੋਸ਼ਨ ਛੋਟੀ ਦਿਨੇਸ਼ਵਰੀ ਕੈਮਰਾ ਪਰਸਨ ਨੂੰ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੁਹਾਨੂੰ। ਸਤਿ ਸ਼੍ਰੀ ਅਕਾਲ, ਰੱਬ ਰਾਖਾ।